ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਸਿੱਧਾਂ, ਯੋਧਿਆਂ, ਸੂਰਵੀਰਾਂ, ਸ਼ਹੀਦਾਂ ਦੀ, ਪਹਿਲਵਾਨਾਂ ਦੀ, ਖਿਡਾਰੀਆਂ ਦੀ ਇਹ ਧਰਤੀ ਹੈ। ਜ਼ਿਲ੍ਹਾ ਲੁਧਿਆਣਾ, ਲੁਧਿਆਣੇ ਦਾ ਕਹਿੰਦੇ ਘੜਾਣੀ ਨਗਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਇਸ ਇਲਾਕੇ ਨੇ ਕਹਿੰਦੇ ਬੜੇ ਬੜੇ ਵੱਡੇ ਵੱਡੇ ਖਿਡਾਰੀ ਨੇ ਜਿਹੜੇ ਪੈਦਾ ਕੀਤੇ ਐ ਇਸ ਪਿੰਡ ਨੇ ਵੀ। ਔਰ ਜੇ ਆਪਾਂ ਇਲਾਕੇ ਦੀ ਗੱਲ ਕਰੀਏ, ਲਾਗਲਾ ਘਲੋਟੀ ਹੈ ਔਰ ਇਧਰਲੇ ਪਾਸੇ ਬੁਆਣੀ ਪਿੰਡ ਪੈਂਦਾ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਭਗਵੰਤ ਬੁਆਣੀ ਦਾ। ਇਸ ਇਲਾਕੇ ਨੇ ਬਹੁਤ ਵੱਡੇ ਵੱਡੇ ਜਿਹੜੇ ਕੱਪ ਹੈ ਉਹ ਸਮੇਂ-ਸਮੇਂ ਤੇ ਕਰਵਾਏ ਹੈ। ਘੜਾਣੀ ਪਿੰਡ ਜਿਹੜੇ ਤੇ ਇੱਥੋਂ ਦੇ ਵਸਨੀਕ ਨੇ ਉਹਨਾਂ ਨੂੰ ਤੇ ਪਤਾ ਹੈ ਜਾਂ ਇਸ ਇਲਾਕੇ ਵਾਲਿਆਂ ਨੂੰ ਤੇ ਪਤਾ ਹੈ, ਪਰ ਜਿਹੜੇ ਮੇਰੇ ਵਰਗੇ ਸੱਜਣ ਬਾਹਰਲੇ ਪਿੰਡਾਂ ਤੋਂ ਆਏ ਹੈ ਜਾਂ ਬਾਹਰਲੇ ਇਲਾਕਿਆਂ ਤੋਂ ਆਏ ਹੈ ਜਾਂ ਖਿਡਾਰੀ ਹੈ ਜਾਂ ਉਹ ਦਰਸ਼ਕ ਨੇ ਜਾਂ ਜਿਹੜੇ ਲਾਈਵ ਦੇਖ ਰਹੇ ਹੈ, ਉਹਨਾਂ ਨੂੰ ਦੱਸ ਦਈਏ ਵੀ ਇਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਇਹ ਧਰਤੀ ਹੈ। ਔਰ ਮਹਾਂਪੁਰਸ਼ਾਂ ਦਾ ਮੇਰੇ ਵੀਰੋ, ਗੁਰੂ ਸਾਹਿਬ ਦਾ ਜਿਹੜਾ ਹੈ ਚੋਲਾ ਸਾਹਿਬ ਹੈ, ਉਹ ਵੀ ਇਸ ਨਗਰ ਦੇ ਵਿੱਚ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਉਹਦੀ ਸੇਵਾ ਹੁੰਦੀ ਹੈ। ਤੁਸੀਂ ਸਾਰੇ ਭਾਗਾਂ ਵਾਲੇ ਹੋ, ਇਸ ਧਰਤੀ ਤੇ ਤੁਸੀਂ ਸਾਰੇ ਇਕੱਤਰ ਹੋਏ ਹੋ ਔਰ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ ਹੈ। ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵਸਦੀ ਲੋਕੋ ਜਿੰਦ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨ ਦੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਇਹ ਖੇਡ ਕਬੱਡੀ ਹੈ ਔਰ ਆ ਹਰਿਆਣੇ ਤੋਂ ਆਏ ਹੈ, ਇਹ ਤੇ ਹਰਿਆਣੇ ਤੋਂ ਆ ਗਏ ਹੈ, ਪਰ ਸਾਨੂੰ ਜਿਹੜੇ ਹੈ ਹਰਿਆਣੇ ਵਾਲੇ ਜਾਂ ਹਰਿਆਣੇ ਦੀ ਸਰਕਾਰ ਉਹ ਸ਼ੰਭੂ ਬਾਰਡਰ ਨਹੀਂ ਲੰਘਣ ਦਿੰਦੀ, ਉਹ ਖਨੌਰੀ ਬਾਰਡਰ ਨਹੀਂ ਲੰਘਣ ਦਿੰਦੀ। ਸਾਡੇ ਕਿਸਾਨ ਭਰਾ ਬੈਠੇ ਐ, ਇੱਕ ਵਾਰੀ ਜ਼ੋਰਦਾਰ ਸਾਰੇ ਮੇਰੇ ਭਰਾ ਆਪਾਂ ਮੇਰੇ ਵੀਰੋ ਨਾਰਾ ਲਾਵਾਂਗੇ, ਕਿਸਾਨ ਮਜ਼ਦੂਰ ਏਕਤਾ। ਇੱਕ ਵਾਰੀ ਫੇਰ ਕਿਸਾਨ ਮਜ਼ਦੂਰ ਏਕਤਾ। ਵੱਡੀ ਲੜਾਈ ਹੈ ਇਹ ਅੰਨ ਦਾਤਾ ਮੇਰੇ ਵੀਰੋ, ਜੇ ਇਸ ਤਰ੍ਹਾਂ ਗੋਲੇ ਚੱਲਣਗੇ, ਇਸ ਤਰ੍ਹਾਂ ਮੇਰੇ ਵੀਰੋ ਜਿਵੇਂ ਕਹਿੰਦੇ ਆਂਦੇ ਵੀ ਗੋਲੀਆਂ ਚੱਲਣਗੀਆਂ ਕਿਸਾਨਾਂ ਤੇ ਸਿੱਧੀਆਂ, ਤੇ ਫਿਰ ਰੋਟੀ ਕਿੱਥੋਂ ਖਾਵਾਂਗੇ? ਆਹ ਦੁੱਧ ਜਿਹੜਾ ਕਿਸਾਨ ਪੈਦਾ ਕਰਦਾ ਜਾਂ ਕਿਸਾਨ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਫਸਲਾਂ ਪੈਦਾ ਕਰਦਾ ਤੇ ਫਿਰ ਮੇਰੇ ਵੀਰੋ ਨਹੀਂ ਮਿਲਣੀਆਂ। ਸੋ ਸਾਡੀ ਤੇ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਉਹ ਜਿਹੜੇ ਭਰਾ ਸਾਡੇ ਗਏ ਨੇ ਆਪਣੀਆਂ ਹੱਕਾਂ ਦੇ ਖਾਤਰ, ਆਪਣੇ ਹੱਕਾਂ ਦੀ ਖਾਤਰ, ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ, ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਇਨਸਾਫ ਦੇ ਲਈ, ਐਮਐਸਪੀ ਦੀ ਗਰੰਟੀ ਦੇ ਲਈ, ਕਿਸਾਨੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹ ਸਾਡੇ ਭਰਾ ਲੜ ਰਹੇ ਹੈ। ਉਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਆਪਾਂ ਜੈਕਾਰਾ ਲਾਵਾਂਗੇ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਜਿੱਤਾਂ ਬਖਸ਼ੇ, ਸੱਚੇ ਪਾਤਸ਼ਾਹ ਮੇਰੇ ਵੀਰੋ ਤੰਦਰੁਸਤੀਆਂ ਬਖਸ਼ੇ।